ਸਾਰੇ ਮੇਰੇ ਕਿਸਾਨ ਭਰਾਵਾਂ ਦਾ ਜੋ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਆ ਜੀ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਦੋ ਤਿੰਨ ਦਿਨਾਂ ਦਾ ਮੌਸਮ ਖਰਾਬ ਦੱਸੀ ਜਾਂਦੇ ਆ ਜੀ, ਤੇਰਾਂ, ਚੌਦਾਂ ਤੇ ਪੰਦਰਾਂ ਦਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸੁੱਖ ਰੱਖਣਾ, ਸਭ ਦੇ ਘਰੀ ਦਾਣੇ ਆ ਜਾਣ, ਕਿਉਂਕਿ ਦੋਸਤੋ ਟਾਈਮ ਹੀ ਇਹੋ ਜਿਹਾ ਹੈ, ਕਣਕ ਪਕਾ ਦੇ ਉੱਤੇ ਆਈ ਹੋਈ ਹੈ, ਉੱਧਰੋਂ ਮੌਸਮ ਖਰਾਬ। ਸੋ ਵਾਹਿਗੁਰੂ ਨੂੰ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਮੌਸਮ ਠੀਕ ਰੱਖੀ, ਸਭ ਦੇ ਘਰੀਂ ਦੋ ਮਣ ਦਾਣੇ ਆ ਜਾਣ। ਸੋ ਦੋਸਤੋ, ਅੱਜ ਗੱਲ ਕਰਦੇ ਹਾਂ ਜੀ ਆਪਾਂ ਵੀ ਜੀਰੋ ਡਰਿਲ ਵਾਲੀ ਕਣਕ ਦੂਸਰੀ ਕਣਕ ਦੇ ਨਾਲੋਂ ਵੱਧ ਨਿਕਲਦੀ ਹੈ ਵਾਹੀ ਨਾਲੋਂ, ਕਿ ਬਰੋਬਰ ਰਹਿੰਦੀ ਹੈ, ਕਿ ਘੱਟ ਨਿਕਲਦੀ ਹੈ। ਸਾਡੇ ਏਰੀਏ ਦੇ ਵਿੱਚ, ਮਾਨਸਾ ਏਰੀਆ, ਮਾਲਵਾ ਏਰੀਆ ਦੇ ਵਿੱਚ ਅਸੀਂ ਦੋ ਸਾਲ ਹੋ ਗਏ ਦੋਸਤੋ ਜੀਰੋ ਡਰਿਲ ਕਰਦਿਆਂ ਨੂੰ, ਪਰ ਜਿਹੜੀ ਵਾਹ ਕੇ ਬੀਜਦੇ ਹਾਂ ਉਹਦੇ ਨਾਲੋਂ ਥੋੜ੍ਹੀ ਘੱਟ ਨਿਕਲਦੀ ਹੈ, ਕਿਉਂਕਿ ਇਹ ਅੱਡੋ ਅੱਡੀ ਏਰੀਆ ਦੇ ਵਾਹਣਾਂ ਦੇ ਫਰਕ ਜ਼ਰੂਰ ਹੋ ਸਕਦੇ ਹੈ, ਪਰ ਦੋ ਸਾਲ ਜਾਂ ਤਿੰਨ ਸਾਲ ਦੇ ਨਤੀਜੇ ਇਹੀ ਹੈ ਵੀ ਦੋਸਤੋ ਵੀ ਸਾਡੇ ਜੀਰੋ ਡਰਿਲ ਵਾਲੀ ਕਣਕ ਹੈ ਨਾ ਜਿਹੜੀ, ਉਹ ਘੱਟ ਨਿਕਲਦੀ ਹੈ। ਸੋ ਆਪਣੇ ਆਪਣੇ ਏਰੀਏ ਦਾ ਹਾਲ ਜ਼ਰੂਰ ਦੱਸੋ ਵੀ ਕਿੰਨੀ ਕੁ ਕਣਕ ਜ਼ਿਆਦਾ ਨਿਕਲਦੀ ਹੈ, ਕਿੰਨੀ ਕੁ ਘੱਟ ਨਿਕਲਦੀ ਹੈ, ਬਰੋਬਰ ਨਿਕਲਦੀ ਹੈ, ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਪਰ ਸਾਡੇ ਜਿਹੜਾ ਏਰੀਆ ਦੋਸਤੋ, ਮਾਨਸਾ ਏਰੀਏ ਦੇ ਵਿੱਚ ਅਸੀਂ ਜੀਰੋ ਡਰਿਲ ਨਾਲ ਬੀਜਦੇ ਰਹੇ ਹਾਂ, ਕਿਉਂ ਬੀਜਦਿਆਂ ਨੂੰ ਤਾਂ ਕਾਫੀ ਟਾਈਮ ਹੋ ਗਿਆ, ਪਰ ਇਹਦਾ ਜਿਹੜਾ ਨਤੀਜਾ ਦੋਸਤੋ, ਜਿਵੇਂ ਵਾਹੀ ਹੋਈ ਕਣਕ ਹੈਗੀ ਉਹਦੇ ਨਾਲੋਂ ਮੰਨ ਕੇ ਚਲੋ ਦੋ ਚਾਰ ਮਣ ਘੱਟ ਦੇ ਹੀ ਇਹਦਾ ਜਿਹੜਾ ਝਾੜ ਨਿਕਲਦਾ ਹੈਗਾ। ਅਤੇ ਆਪਣੇ ਆਪਣੇ ਏਰੀਏ ਦਾ ਜ਼ਰੂਰ ਦੱਸਿਓ ਜੀ ਵੀ ਤੁਹਾਡੇ ਕਿਵੇਂ ਹੈ, ਵੀ ਕਿਹੜੇ ਏਰੀਏ 'ਚ ਵੱਧ ਨਿਕਲਦੀ ਹੈ ਜਾਂ ਕਿੰਨੀ ਕੁ ਬਿਜਾਈ ਹੁੰਦੀ ਹੈ। ਸਾਡੇ ਏਰੀਏ ਦੇ ਵਿੱਚ ਬਹੁਤ ਘੱਟ ਬਿਜਾਈ ਹੁੰਦੀ ਹੈ ਜੀਰੋ ਨਾਲ, ਸਾਡੇ ਤਕਰੀਬਨ ਸਾਰੇ ਹੀ ਵਾਹ ਕੇ ਬੀਜਦੇ ਆ, ਕਿਉਂਕਿ ਚੰਗਾ ਰਿਜ਼ਲਟ ਮਿਲਦਾ ਵਾਹ ਕੇ। ਬਸ ਜੀਰੋ ਨਾਲ ਇੱਕ ਦੋ ਫਾਇਦੇ ਜ਼ਰੂਰ ਹੈ ਵੀ ਕਣਕ ਡਿੱਗਦੀ ਨਹੀਂ ਹੈਗੀ ਪਾਣੀ ਲਗਾਏ ਤੋਂ, ਪਰ ਝਾੜ ਨਹੀਂ ਸਾਡੇ ਦੋਸਤੋ ਵੱਧ ਆਇਆ। ਸੋ ਇਹ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜੀ ਅਤੇ ਆਪਣੇ ਨਾਲ ਜੁੜੇ ਰਹੋ। ਧੰਨਵਾਦ ਜੀ।